ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਸਰਕਾਰ ਵੱਲੋਂ ਫਰੀ ਆਯੂਸ਼ ਕੈਂਪ ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ ਵਿਖੇ ਦੋਹਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸਾਡੇ ਡਾਕਟਰ ਹਰਪ੍ਰੀਤ ਸਿੰਘ, ਜਿਨ੍ਹਾਂ ਦੀ ਡਿਊਟੀ ਸਾਡੇ ਪਿੰਡ ਖਾਰੇ ਦੇ ਵਿੱਚ ਆ, ਆਯੁਰਵੈਦਿਕ ਡਿਸਪੈਂਸਰੀ ਆ, ਤੇ ਇੱਥੇ ਸਾਡੇ ਕੋਲ ਬਹੁਤ ਮਾਹਰ ਡਾਕਟਰ ਪਹੁੰਚੇ ਆ। ਜੇਕਰ ਗੱਲ ਕਰੀਏ ਤਾਂ ਆਯੁਰਵੈਦਿਕ ਡਾਕਟਰ, ਡਾਕਟਰ ਰੋਹਿਤ ਮੋਂਗਾ ਜੀ, ਡਾਕਟਰ ਤੋਰਨ ਸ਼ਰਮਾ ਜੀ, ਡਾਕਟਰ ਮੈਡਮ ਲਵਪ੍ਰੀਤ ਕੌਰ, DAUO Faridkot, doctor Ravi Kumar Dumra ਜੀ, ਡਾਇਰੈਕਟਰ ਆਯੁਰਵੈਦਿਕ ਪੰਜਾਬ, ਤੇ ਨਾਲ ਹੋਮਿਓਪੈਥਿਕ ਡਾਕਟਰ ਸਾਡੇ ਪਹੁੰਚੇ ਨੇ, ਡਾਕਟਰ ਗੀਤਕਾ ਜੀ, ਡਾਕਟਰ ਭਗਵੰਤ ਕੌਰ, ਡਾਕਟਰ ਰਹਿਮਾਨ ਅਸ਼ਦ, DHO Faridkot, ਤੇ ਸਾਡੇ ਕੋਲ ਹੋਰ ਇਹਨਾਂ ਦੀ ਨਾਲ ਸਾਰੀ ਟੀਮ ਪਹੁੰਚੀ ਹੋਈ ਆ। ਤੇ ਮੈਂ ਬੇਨਤੀ ਕਰੂੰਗਾ ਵੀ ਸਾਡੇ ਡਾਕਟਰ ਹਰਪ੍ਰੀਤ ਜੀ, ਸਾਡੇ ਹਰਪ੍ਰੀਤ ਜੀ, ਉਹਨਾਂ ਨੂੰ, ਡਾਕਟਰ ਜੀ, ਡਾਕਟਰ ਹਰਪ੍ਰੀਤ ਸਿੰਘ ਜੀ, ਤੁਸੀਂ ਸਾਡੇ ਪਿੰਡ ਦੇ ਵਿੱਚ ਤਕਰੀਬਨ 10 ਸਾਲ ਤੋਂ ਇੱਥੇ ਜੋ ਡਿਊਟੀ ਕਰ ਰਹੇ ਹੋ ਤੇ ਤੁਹਾਨੂੰ ਵੀ ਛੋਟੀ ਉਮਰ 'ਚ ਨੌਕਰੀ ਮਿਲ ਗਈ ਸੀਗੀ, ਤੇ ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਦੇ ਬਾਰੇ ਵੀ ਜੋ ਤੁਹਾਡੇ ਕੋਲ ਕੋਈ ਮਰੀਜ਼ ਆਉਂਦਾ ਜਾਂ ਕੋਈ ਪਿੰਡ ਦੇ ਕੋਈ ਵੀ ਆਉਂਦੇ ਆ ਤਾਂ ਤੁਹਾਡੇ ਬਾਰੇ ਤੁਹਾਡਾ ਉਹਨਾਂ ਨਾਲ ਕੀ ਰਾਬਤਾ ਕਾਇਮ ਆ, ਕੀ ਤੁਸੀਂ ਉਹਨਾਂ ਨੂੰ ਕੀ ਸਲਾਹ ਦਿੰਦੇ ਆ, ਇਹਦੇ ਬਾਰੇ ਕੋਈ ਦੱਸੋ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਸਰਕਾਰ ਦੇ ਹੁਕਮ ਅਨੁਸਾਰ ਡਾਕਟਰ ਰਵੀ ਗੁਪਤਾ, ਡਾਇਰੈਕਟਰ ਆਯੁਰਵੇਦਾ ਪੰਜਾਬ ਚੰਡੀਗੜ੍ਹ, ਡਾਕਟਰ ਲਵਪ੍ਰੀਤ ਕੌਰ, ਜ਼ਿਲ੍ਹਾ ਆਯੁਰਵੇਦ ਯੂਨਾਨੀ ਅਫਸਰ ਫਰੀਦਕੋਟ ਦੀ ਦੇਖ ਰੇਖ ਦੇ ਵਿੱਚ ਅੱਜ ਪਿੰਡ ਖਾਰੇ ਵਿਖੇ ਫਰੀ ਆਯੂਸ਼ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਮਾਹਰ ਆਯੁਰਵੈਦਿਕ ਡਾਕਟਰ ਤੇ ਮਾਹਰ ਹੋਮਿਓਪੈਥੀ ਡਾਕਟਰ ਆਪਦੀ ਮੈਡੀਕਲ ਟੀਮ ਦੇ ਸਾਥ ਇੱਥੇ ਮੁਫਤ ਚੈੱਕਅਪ ਕਰ ਰਹੇ ਹਨ ਤੇ ਮੁਫਤ ਦਵਾਈਆਂ ਵੰਡੀਆਂ ਜਾ ਰਹੀਆਂ ਹਨ। ਮੈਂ ਸਾਰੇ ਹੀ ਪਿੰਡ ਵਾਲਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਪਿੰਡ ਖਾਰੇ ਵਾਲਿਆਂ ਦਾ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਹੈ ਕੈਂਪ ਸਫਲ ਕੀਤਾ ਜਾ ਰਿਹਾ ਹੈ।
ਸਾਡੇ ਸਾਹਮਣੇ ਜੋ ਡਾਕਟਰ ਸਾਹਿਬ ਬੈਠੇ ਨੇ, ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਨੇ, ਡਾਕਟਰ ਗੀਤਕਾ ਜੀ, ਭਗਵੰਤ ਕੌਰ ਜੀ, ਡਾਕਟਰ ਸਾਹਿਬ, ਜੋ ਮਰੀਜ਼ ਆਏ ਨੇ ਆਪਣੀ ਆਪਣੀ ਵਾਰੀ ਦੀ ਉਡੀਕ ਵਿੱਚ ਜੋ ਦਵਾਈਆਂ ਲੈ ਰਹੇ ਨੇ। ਬਾਹਰ ਸਕੂਲ ਦੇ ਜੋ ਬੱਚੇ ਆਏ ਸੀਗੇ, ਤੇ ਪਿੰਡ ਦੇ ਵਿੱਚੋਂ ਬਹੁਤ ਸਾਰੇ ਵੱਡੇ ਤਾਦਾਦ ਦੇ ਵਿੱਚ ਮਰੀਜ਼ ਪਹੁੰਚ ਰਹੇ ਨੇ। ਆਹ ਦੇਖੋ, ਸਕੂਲਾਂ ਦੇ ਬੱਚੇ ਵੀ ਇੱਥੇ ਆਪਣੇ ਆਪਣੇ ਸਕੂਲਾਂ ਦੇ ਵਿੱਚੋਂ ਜੋ ਟੀਚਰ ਸਾਹਿਬਾਨ ਲੈ ਕੇ ਆਏ ਸੀਗੇ ਤੇ ਸਾਡੇ ਪਿੰਡ ਦੀਆਂ ਜੋ ਆਂਗਣਵਾੜੀ ਵਰਕਰ ਜਾਂ ਹੈਲਪਰਾਂ, ਉਹ ਵੀ ਇਸ ਕੈਂਪ ਦੇ ਵਿੱਚ ਸਹਿਯੋਗ ਦੇ ਰਹੇ ਨੇ। ਤੇ ਡਾਕਟਰ ਸਾਡੇ ਮਾਸਟਰ ਜੀ ਗੁਰਮੇਲ ਸਿੰਘ ਜੀ, ਮਾਸਟਰ ਸੁਖਪਾਲ ਸਿੰਘ ਜੀ ਤੇ ਸਾਡੇ ਇੰਦਰਜੀਤ ਜੀ, ਮਾਸਟਰ ਜੀ ਇੰਦਰਜੀਤ ਸਿੰਘ ਜੀ। ਸਾਹਮਣੇ ਦੇਖੋ ਜੀ, ਕਿਸ ਤਰ੍ਹਾਂ ਜਿਵੇਂ ਜਿਵੇਂ ਡਾਕਟਰ ਪਰਚੀ ਕੱਟ ਕੇ ਦਿੰਦੇ ਆ, ਆਪਣੀ ਵਾਰੀ ਦੀ ਉਡੀਕ ਵਿੱਚ ਦਵਾਈਆਂ ਜੋ ਮਰੀਜ਼ ਲੈ ਰਹੇ ਨੇ। ਜਿੰਨੇ ਵੀ ਸਾਡੇ ਡਾਕਟਰ ਸਾਹਿਬਾਨ, ਹੈਲਪਰ ਸਾਹਿਬਾਨ ਬੈਠੇ ਆ, ਉਹ ਮਰੀਜ਼ਾਂ ਨੂੰ ਵਾਰੀ-ਵਾਰੀ ਜੋ ਦਵਾਈਆਂ ਦੇ ਰਹੇ ਨੇ। ਬਹੁਤ ਵੱਡਾ ਇੱਥੇ ਜੋ ਕੈਂਪ ਲਾਇਆ ਤੇ ਮੈਂ ਇੱਕ ਵਾਰ ਡਾਕਟਰ ਸਾਹਿਬ ਨੂੰ ਬੇਨਤੀ ਕਰੂੰਗਾ। ਡਾਕਟਰ ਸਾਹਿਬ, ਇੱਕ ਮਿੰਟ ਦਿਓਗੇ ਜੀ? ਹਾਂਜੀ, ਡਾਕਟਰ ਸਾਡੇ ਮੈਂਬਰ ਸਾਹਿਬ ਪੰਚਾਇਤ ਦੇ ਦਰਸ਼ਨ ਸਿੰਘ ਜੀ।
ਐਵੇਂ
ਹਾਂਜੀ ਮੈਂਬਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੋ ਇਹ ਕੈਂਪ ਲਾਇਆ, ਇਹਦੇ ਬਾਰੇ ਕੁਝ ਕਹਿਣਾ ਚਾਹੋਗੇ ਕਿ ਕੀ ਮਤਲਬ ਇਹਨੇ?
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ।
ਹਾਂਜੀ,
ਸਹੂਲਤਾਂ ਗਰੀਬਾਂ ਨੂੰ ਮਿਲਦੀਆਂ, ਸਹੂਲਤਾਂ ਮਿਲਦੀਆਂ ਜੀ।
ਹਾਂਜੀ ਹਾਂਜੀ। ਤੇ ਮਤਲਬ ਇਸ ਤਰ੍ਹਾਂ ਦੇ ਕੈਂਪ ਲੱਗਣੇ ਚਾਹੀਦੇ ਹੋਰ ਪਿੰਡ ਦੇ ਵਿੱਚ?
ਇਹ ਤਾਂ ਨਹੀਂ ਚਾਹੀਦਾ ਜੀ, ਪਿੰਡ ਪਿੰਡ ਚਾਹੀਦਾ ਜੀ।
ਤੁਸੀਂ ਪੰਚਾਇਤ ਵਾਲੇ ਮਤਲਬ ਵੀ ਜਦੋਂ ਵੀ ਕੋਈ ਕੈਂਪ ਲੱਗਦਾ ਤੁਸੀਂ ਸਹਿਯੋਗ ਦਿੰਦੇ ਆ, ਤੇ ਤੁਹਾਡੀ ਭਾਵੇਂ ਪੰਚਾਇਤ ਨਵੀਂ ਨਵੀਂ ਬਣੀ ਆ, ਤੇ ਅੱਗੇ ਤੋਂ ਵੀ ਆਪਾਂ ਇਸ ਤਰ੍ਹਾਂ ਦੇ ਕੈਂਪ ਲਵਾਈਏ।
ਮੈਂ ਦਿੱਤੀ ਹੈ ਦਵਾਈ ਲੈ ਕੇ ਦੇ ਨਾਲ ਨਾਲ ਹੀ ਸਹੀ ਆ।
ਆਪਾਂ ਸਹਿਮਤ ਨਾਲ।
ਤੇ ਹਾਂਜੀ, ਤੇ ਤੁਹਾਡੀ ਪੰਚਾਇਤ ਨਾਲ ਆ ਜੀ?
ਹਾਂਜੀ, ਗਰੀਬਾਂ ਨੂੰ ਦਵਾ ਮਿਲੇ, ਜਿੱਥੇ ਨਹੀਂ ਜਾਈਦਾ ਉਹਨੂੰ ਇੱਥੇ ਮਿਲ ਜਾਂਦੀ ਦਵਾਈ ਜੀ।
ਹਾਂਜੀ ਹਾਂਜੀ। ਡਾਕਟਰ ਮੰਗਾ ਕੀ ਨਾ ਸ਼ਰਮਾ, ਕੀ ਨਾਂ ਤੁਹਾਡਾ
ਡਾਕਟਰ ਰੋਹਿਤ, ਡਾਕਟਰ ਤਰੁਣ ਬੋਲਦੇ ਨੇ ਮੈਂ ਬੋਲਾਂ।
ਹੈ? ਡਾਕਟਰ ਰੋਹਿਤ ਜੀ, ਤੁਸੀਂ ਅੱਜ ਇੱਥੇ ਕੈਂਪ ਲਾਇਆ ਪਿੰਡ ਖਾਰੇ ਦੇ ਵਿੱਚ, ਤੁਹਾਡੀ ਡਿਊਟੀ ਰਹੀ ਆ ਪਹਿਲਾਂ ਇੱਥੇ ਪਿੰਡ ਖਾਰੇ ਦੇ ਵਿੱਚ, ਉਦੋਂ ਵੀ ਤੁਸੀਂ ਆਪਣੀਆਂ ਵਧੀਆ ਸੇਵਾਵਾਂ ਦਿੱਤੀਆਂ, ਤੇ ਕੀ ਕਹਿਣਾ ਚਾਹੋਗੇ ਵੀ ਜਿਹੜੀ ਇਹ ਤੁਸੀਂ ਅੱਜ ਕੈਂਪ ਲਾਇਆ, ਇਹਦੇ ਬਾਰੇ ਦੋ ਕੁ ਸ਼ਬਦ ਬੋਲੋ ਜੀ।
ਆਪਾਂ ਨੂੰ ਆਹ ਦਵਾਈ ਮਿਲ ਜੂ ਜੀ।
ਦੇਖੋ ਜੀ, ਆ ਪੰਜਾਬ ਸਰਕਾਰ ਨੇ ਜਿਹੜੇ ਹੈਗੇ ਆ ਤੇ ਆਯੂਸ਼ ਵਿਭਾਗ ਦੇ ਅਗੇ ਜਿਹੜੇ ਅੰਡਰ ਡਾਇਰੈਕਟਰ ਆਯੁਰਵੇਦਾ ਦੇ ਅੰਡਰ ਤੇ ਸਾਡੇ ਡਿਸਟ੍ਰਿਕਟ ਆਯੁਰਵੈਦਿਕ ਮੈਡੀਕਲ ਹੈਗੇ, ਡਿਸਟ੍ਰਿਕਟ ਆਯੁਰਵੈਦਿਕ ਅਫਸਰ ਹੈਗੇ ਆ ਡਾਕਟਰ ਨਵਪ੍ਰੀਤ ਕੌਰ ਦੇ ਅੰਡਰ ਜਿਹੜੇ ਹੈਗੇ ਆ ਇਹ ਕੈਂਪ ਲੱਗਦੇ ਪਏ ਆ। ਇਹ 15 ਕੈਂਪ ਸਰ ਹਰੇਕ ਜ਼ਿਲ੍ਹੇ ਵਿੱਚ ਲੱਗਦੇ ਪਏ ਆ। ਉਹਦੇ ਵਿੱਚੋਂ ਇਹ ਸਾਡਾ 8ਵਾਂ ਕੈਂਪ ਜਿਹੜਾ ਹੈਗਾ ਇਹ ਚੱਲ ਰਿਹਾ ਸਰ ਹੁਣ ਇਹ। ਤਾਂ ਪੰਜਾਬ ਸਰਕਾਰ ਨੇ ਸਰ ਇਹ ਹੈ ਵੀ ਜਿਹੜਾ ਆਯੁਰਵੇਦ ਹੈ ਜਾਂ ਆਯੂਸ਼ ਤੇ ਹੋਮੋਪੈਥੀ ਹੈ, ਇਹ ਤਾਂ ਜਿਹੜੇ ਦੋਵੇਂ ਪੈਥੀਆਂ ਤਾਂ ਕਿ ਪਿੰਡਾਂ ਵਿੱਚ ਵੀ ਇਹਨਾਂ ਦਾ ਜਿਹੜਾ ਹੈਗਾ ਇਹਨਾਂ ਦੀ ਪਹੁੰਚ ਹੋ ਸਕੇ। ਸਾਡੀ ਡਿਸਪੈਂਸਰੀਆਂ ਸਰ ਇੱਥੇ ਚੱਲਦੀਆਂ, ਉਹਨਾਂ ਤੱਕ ਵੀ ਲੋਕਾਂ ਤੱਕ ਪਹੁੰਚ ਸਕੇ, ਲੋਕਾਂ ਨੂੰ ਪਤਾ ਲੱਗ ਸਕੇ ਕਿ ਵੀ ਇੱਥੇ ਕਿੱਥੇ ਕਿੱਥੇ ਜਿਹੜੇ ਆਯੁਰਵੇਦ ਦੇ ਡਾਕਟਰ ਬੈਠੇ ਆ, ਤਾਂ ਕਿ ਉਹ ਆਯੁਰਵੈਦਿਕ ਦਵਾਈ ਉਹ ਡਾਕਟਰਾਂ ਕੋਲੋਂ, ਸਾਡੇ ਜਿਹੜੇ ਕੁਆਲੀਫਾਈਡ ਡਾਕਟਰ ਹੈ ਉਹਨਾਂ ਕੋਲੋਂ ਉਸ ਚੀਜ਼ ਦਾ ਦਵਾਈਆਂ ਦਾ ਨਾਲੇ ਤਾਂ ਸਹੀ ਦਵਾਈ ਡਾਕਟਰ ਦੇਊਗਾ, ਨਾਲੇ ਉਹਨਾਂ ਨੂੰ ਲਾਹਾ ਲੈ ਸਕਦੇ ਆ ਉੱਥੋਂ ਵੀ ਇੱਥੇ ਡਾਕਟਰ ਹੋਣ ਦੇ ਨਾਲ। ਉਹ ਇਹ ਮੇਨ ਮਕਸਦ ਇਹੀ ਹੈ ਵੀ ਜਿਹੜੀ ਆਯੁਰਵੇਦ ਹੈ ਜਾਂ ਹੋਮੋਪੈਥੀ ਹੈ, ਉਹ ਪਿੰਡਾਂ ਪਿੰਡਾਂ ਤੱਕ ਪਹੁੰਚੇ ਤੇ ਉਹਦੇ ਵਾਸਤੇ ਲੋਕੀ ਅਵੇਅਰ ਕਰਨ ਵਾਸਤੇ ਅਵੇਅਰਨੈਸ ਕੈਂਪ ਲਾਏ ਜਾਂਦੇ ਨੇ।
ਡਾਕਟਰ ਸ਼ਰਮਾ ਜੀ।
ਹਾਂਜੀ ਸਰ।
ਜਿਹੜਾ ਅੱਜ ਕੈਂਪ ਲੱਗਿਆ, ਤੁਸੀਂ ਖਾਰੇ ਪਿੰਡ ਚ ਆਏ ਹੋ, ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਸਾਰੀ ਦੋਵਾਂ ਪੰਚਾਇਤਾਂ ਵੱਲੋਂ ਤੇ ਨਗਰ ਨਿਵਾਸੀਆਂ ਵੱਲੋਂ।
Thank you ਜੀ।
ਜਿਹੜੀ ਇਹ ਤੁਸੀਂ ਦਵਾਈ ਦੇ ਰਹੇ ਹੋ, ਇਹ ਬਿਲਕੁਲ ਫ੍ਰੀ ਦੇ ਰਹੇ ਹੋ?
ਹਾਂਜੀ, ਫ੍ਰੀ ਆਫ ਕਾਸਟ ਹੈ। ਸਰਕਾਰ ਵੱਲੋਂ ਫੰਡਿੰਗ ਆਈ ਹੈ, ਸਰਕਾਰ ਦਾ ਹੀ ਉਪਰਾਲਾ ਹੈ।
ਜੀ।
ਪੰਜਾਬ ਸਰਕਾਰ ਦਾ ਜੋ ਆਯੁਸ਼ ਵਿਭਾਗ ਹੈ, ਉਹਨਾਂ ਵੱਲੋਂ ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਜਾ ਰਹੀਆਂ।
ਹਾਂਜੀ।
ਅਸੀਂ ਸਰਕਾਰੀ ਡਾਕਟਰਾਂ ਦੀ ਫ੍ਰੀ ਚੈੱਕਅਪ ਕਰਕੇ ਫ੍ਰੀ ਦਵਾਈਆਂ ਦੇ ਰਹੇ ਹਾਂ।
ਡਾਕਟਰ ਮੈਡਮ ਗੀਤਿਕਾ ਜੀ, ਜਿਹੜੀ ਹੋਮਿਓਪੈਥੀ ਦਵਾਈ ਆ ਤੇ ਇਹ ਤੁਸੀਂ ਫ੍ਰੀ ਦਿੰਦੇ ਆ ਜੀ?
ਹਾਂਜੀ, ਸਰਕਾਰ ਵੱਲੋਂ ਸਾਨੂੰ ਦਵਾਈਆਂ ਬਿਲਕੁਲ ਫ੍ਰੀ 'ਚ ਪ੍ਰੋਵਾਈਡ ਕੀਤੀਆਂ ਗਈਆਂ ਹੈਗੀਆਂ, ਜੋ ਕਿ 15 ਜਗ੍ਹਾ 'ਤੇ ਕੈਂਪ ਲਗਾ ਕੇ ਅਸੀਂ ਸੇਵਾਵਾਂ ਦੇਣੀਆਂ ਹੈ ਹੋਮਿਓਪੈਥੀ ਦੀਆਂ, ਹੋਮਿਓਪੈਥੀ ਤੇ ਆਯੁਰਵੈਦਿਕ ਦੋਨਾਂ ਦੀਆਂ।
ਕੀ ਤੁਸੀਂ, ਮੈਂ ਤਾਂ ਸੁਣਿਆ ਤੁਹਾਡਾ ਪੰਜਾਬ ਦੇ ਵਿੱਚ ਨਾਂ ਚੱਲਦਾ ਵੀ ਡਾਕਟਰ ਗੀਤਿਕਾ ਮੈਡਮ ਦੇ ਹੱਥ ਵਿੱਚ ਕੁਛ ਜਸ਼ ਆ, ਜਾਂ ਕੋਈ ਮਰੀਜ਼ ਦਵਾਈ ਲੈਂਦਾ ਤਾਂ ਉਹ ਇੱਕ ਦੋ ਵਾਰ ਦਵਾਈ ਲੈ ਕੇ ਮਤਲਬ ਜਦੋਂ ਖਾਂਦਾ ਤੇ ਉਹਨੂੰ ਆਰਾਮ ਆ ਜਾਂਦਾ। ਉਹ ਕਈ ਵਾਰੀ ਮੈਂ ਬਹੁਤ ਵਾਰੀ ਮਤਲਬ ਵੀ ਮੈਂ ਪਿੰਡਾਂ ਦੇ ਵਿੱਚ ਮੇਰੀ ਆਉਣੀ ਜਾਣੀ ਆ, ਪੁੱਛਦਾ ਹੁੰਦਾ ਤੇ ਉਹ ਤੁਹਾਡਾ ਨਾਮ ਬਹੁਤ ਬੜੇ ਉਹ ਕਹਿੰਦੇ ਸਤਿਕਾਰ ਨਾਲ ਲੈਂਦੇ ਆ ਵੀ ਜੇ ਡਾਕਟਰ ਵੀ ਜਿਹੜੀ ਆਪਣੇ ਮੈਡਮ ਗੀਤਿਕਾ ਜੀ ਆ, ਵੀ ਉਹਨਾਂ ਕੋਲ ਦਵਾਈ ਲੈ ਕੇ ਤੇ ਅੱਧੇ ਤਾਂ ਅਸੀਂ ਮਤਲਬ ਉਦੋਂ ਠੀਕ ਹੋ ਜਾਂਦੇ ਆ। ਕੀ ਕਹਿਣਾ ਚਾਹੋਗੇ?
ਇਹ ਜੀ ਸਾਇੰਸ ਹੈਗੀ ਹੈ, ਹੋਮਿਓਪੈਥੀ ਸਾਇੰਸ ਤੇ ਇੱਕ ਆਰਟ ਹੈਗਾ, ਜੋ ਸਾਨੂੰ ਸਾਇੰਸ ਦੇ ਬੇਸ 'ਤੇ, ਮਤਲਬ ਹੋਮਿਓਪੈਥੀ ਦੇ ਪ੍ਰਿੰਸੀਪਲਸ ਦੇ ਅਕੋਰਡਿੰਗ ਦਵਾਈ ਦਿੰਦੇ ਹੈ। ਉਹ ਜਦੋਂ ਸਹੀ ਪ੍ਰਿੰਸੀਪਲਸ ਦੇ ਅਕੋਰਡਿੰਗ, ਅਸੂਲਾਂ ਦੇ ਅਕੋਰਡਿੰਗ ਦਵਾਈ ਦਿੰਦੇ ਹੈਗੇ ਹੈ, ਮਤਲਬ ਪ੍ਰੋਸੈਸ ਓਰੀਐਂਟਡ ਹੈਗਾ, ਪ੍ਰੋਸੈਸ ਅਸੀਂ ਉੱਦਾਂ ਫੋਲੋ ਕਰਦੇ ਹੈਗੇ ਹੈ, ਤਾਂ ਜਦੋਂ ਮਤਲਬ ਆਪਾਂ ਸਹੀ ਤਰ੍ਹਾਂ ਪ੍ਰਿੰਸੀਪਲਸ ਦੇ ਅਕੋਰਡਿੰਗ ਦਵਾਈ ਦਿੰਦੇ ਹੈ ਤਾਂ ਆਪਣੇ ਆਪ ਰਿਜ਼ਲਟ ਆਉਣਾ ਤਾਂ ਨੈਚੁਰਲੀ ਹੈ, ਸੁਭਾਵਿਕ ਹੀ ਹੈ।
ਮੈਡਮ ਮੈਡਮ ਭਗਵੰਤ।
ਇਹ ਡਾਕਟਰ ਭਗਵੰਤ ਹੈ ਫਰੀਦਕੋਟ।
ਹਾਂਜੀ। ਮੈਡਮ ਭਗਵੰਤ ਕੌਰ ਜੀ, ਤੁਸੀਂ ਖਾਰੇ ਪਿੰਡ 'ਚ ਕੈਂਪ ਲਾਇਆ, ਜੀ ਆਇਆਂ ਨੂੰ ਨਗਰ ਨਿਵਾਸੀਆਂ ਵੱਲੋਂ ਤੇ ਤੁਹਾਡਾ ਧੰਨਵਾਦ ਵੀ ਆ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, thank you.
ਤੇ ਥੋੜ੍ਹਾ ਜਿਹਾ ਜਿਹੜੀ ਦਵਾਈ ਆ ਹੋਮੋਪੈਥੀ, ਇਹਦੇ ਬਾਰੇ ਕੁਛ ਚਾਨਣਾ ਪਾਓਗੇ, ਦੋ ਸ਼ਬਦ ਬੋਲੋਗੇ?
ਹਾਂਜੀ, ਇਹ ਹੋਮੋਪੈਥਿਕ ਤੇ ਆਯੁਰਵੈਦਿਕ ਕੈਂਪ ਫ੍ਰੀ ਲੱਗ ਰਹੇ ਹੈਗੇ ਨੇ ਗੌਰਮੈਂਟ ਵੱਲੋਂ, ਹਨਾ?
ਹਾਂਜੀ।
ਆਯੂਸ਼ ਵਿਭਾਗ ਵੱਲੋਂ, ਤੇ ਸਾਰੇ ਪੰਜਾਬ ਦੇ ਵਿੱਚ ਹੀ 15-15 ਕੈਂਪ ਲੱਗ ਰਹੇ ਹੈਗੇ ਆ। ਤਾਂ 9 ਕੈਂਪ ਲੱਗ ਚੁੱਕੇ ਸਾਡੇ ਤੇ ਬਾਕੀ 6 ਕੈਂਪ ਰਹਿ ਗਏ। ਉਹ ਸਾਰੇ ਜਿਹੜੇ ਨੇੜੇ ਨੇੜੇ ਹੈਗੇ ਆ, ਆਪਣੇ ਪਿੰਡ ਹੈਗੇ ਨੇ, ਉਹਨਾਂ ਵਿੱਚ ਲਗਾ ਰਹੇ ਆ। ਫ੍ਰੀ ਦਵਾਈ ਸਾਰਿਆਂ ਨੂੰ ਮਿਲ ਰਹੀ ਹੈ। ਦੋ ਦੋ ਡਾਕਟਰ ਆ ਰਹੇ ਆ, ਦੋ ਡਿਸਪੈਂਸਰ ਦੀ ਇੱਥੇ ਅਪਾਇੰਟਮੈਂਟ ਕੀਤੀ ਗਈ ਹੈਗੀ ਹੈ, ਤੇ ਵੱਧ ਤੋਂ ਵੱਧ ਲੋਕਾਂ ਨੂੰ ਕਹੋ ਕਿ ਫਾਇਦਾ ਲੈਣ ਜੇ ਅਸੀਂ ਆਏ ਹੋਏ ਹਾਂ।
ਇਹ ਉਹਨਾਂ ਦਾ ਕੀ ਨਾਮ ਹੈ ਉਹਨਾਂ ਦਾ ਹੈ?
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਕੋਲੇ ਹੁਣ ਤੱਕ ਕਿੰਨੇ ਮਰੀਜ਼ ਆ ਚੁੱਕੇ ਆ ਵੀ ਜਿਹੜੇ ਤੁਸੀਂ ਮਤਲਬ ਕੈਂਪ ਕਿੰਨੇ ਵਜੇ ਸ਼ੁਰੂ ਹੋਇਆ ਸੀਗਾ?
ਹਾਂਜੀ, ਕੈਂਪ ਹੋਇਆ ਸੀ 9 ਵਜੇ, ਟਾਈਮ ਤਾਂ ਨੋਟ ਨਹੀਂ ਕੀਤਾ, 9 ਵਜੇ ਸ਼ੁਰੂ ਹੋ ਗਿਆ ਸੀ। 200 ਦੇ ਕਰੀਬ ਮਰੀਜ਼ ਆ ਚੁੱਕੇ ਆ, ਬਾਕੀ ਆਈ ਜਾਂਦੇ ਆ ਜੀ।
ਠੀਕ ਹੈ ਜੀ।
ਫ੍ਰੀ ਸੇਵਾ ਹੈ ਜੀ, ਮੁਫਤ ਦਵਾਈਆਂ, ਚੈੱਕਅਪ ਫ੍ਰੀ ਕੀਤਾ, ਆਯੁਰਵੈਦਿਕ ਤੇ ਹੋਮੋਪੈਥੀ ਦੋਨੋਂ ਪੈਥੀ ਹੈ ਜੀ। ਬਹੁਤ ਵਧੀਆ ਸੇਵਾ ਨਿਭਾ ਰਹੇ ਆ।
ਸਾਡੇ ਪਿੰਡ ਦੇ ਜੋ ਮੇਰੇ ਸੱਜਣ ਮਿੱਤਰ ਆ, ਤੇ ਵੀਰ ਮੈਂ ਬੇਨਤੀ ਕਰੂੰਗਾ ਦੇ ਤੁਹਾਨੂੰ ਵੀ ਤੁਸੀਂ ਜਿਹੜੇ ਅੱਜ ਇੱਕ ਦਵਾਈ ਲੈਣ ਆਏ ਆ, ਆਪਣੇ ਪਿੰਡ ਕੈਂਪ ਲੱਗਿਆ, ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਸਰਕਾਰੀ ਸਹੂਲਤ ਆ ਜੀ।
ਬੋਲੋ ਬੋਲੋ ਬੋਲੋ।
ਸਾਰੇ ਮਰੀਜ਼ਾਂ ਵਾਸਤੇ ਸਾਰਾ ਸਹੀ ਹੈ ਜੀ ਕੰਮ।
ਠੀਕ। ਸਤਿ ਸ਼੍ਰੀ ਅਕਾਲ ਹਰਨ ਜੀ। ਸਰ, 2 ਮਿੰਟ ਬੋਲੋਗੇ ਜੀ ਕਿ ਆਪਣੀਆਂ ਜੋ ਤੁਸੀਂ ਮੈਡੀਸਿਨ ਦੇ ਰਹੇ ਹੋ ਤੇ ਇਹ ਸਾਰੀਆਂ ਜੋ ਸਰਕਾਰ ਵੱਲੋਂ ਤੁਹਾਨੂੰ ਮਤਲਬ ਆਈਆਂ, ਤੁਸੀਂ ਦੇ ਸਾਰੀ ਫ੍ਰੀ ਦੇ ਰਹੇ ਹੋ?
ਹਾਂਜੀ। ਹਾਂਜੀ, ਫ੍ਰੀ ਦੇ ਰਹੇ ਹਾਂ ਜੀ। ਜੋ ਸਰਕਾਰ ਨੇ ਸਾਨੂੰ ਕੈਂਪਾਂ ਵਾਸਤੇ ਦਵਾਈ ਦਿੱਤੀ, ਉਹ ਬਿਲਕੁਲ ਫ੍ਰੀ ਆਫ ਕਾਸਟ ਦੇ ਰਹੇ ਹਾਂ। ਤੇ ਉਸ ਤੋਂ ਬਾਅਦ ਜਿਹੜੀਆਂ ਸੇਵਾਵਾਂ ਜਿਹੜੀਆਂ ਸਾਡੇ ਸਿਵਲ ਹਸਪਤਾਲ ਕੋਟਕਪੂਰਾ, ਫਰੀਦਕੋਟ, ਜੈਤੋ, ਇਹ ਵੀ ਫ੍ਰੀ ਮਿਲਣੀਆਂ।
ਮੈਡਮ, ਇਹਦੇ ਵਿੱਚ ਜਿਹੜੀਆਂ ਦਵਾਈਆਂ ਮਿਲਦੀਆਂ, ਮਤਲਬ ਵੀ ਆਪਾਂ ਕਿਹੜੀਆਂ ਕਿਹੜੀਆਂ ਮੇਜਰ ਬਿਮਾਰੀਆਂ ਜਿਹੜੀਆਂ ਮਤਲਬ ਆਪਾਂ ਉਹਨਾਂ 'ਤੇ ਜ਼ਿਆਦਾ ਜ਼ੋਰ ਦਿੰਦੇ ਆ ਵੀ ਤੁਸੀਂ ਉਹਨਾਂ ਨੂੰ ਕਹਿੰਦੇ ਵੀ ਹੋ ਵੀ ਸਾਡੇ ਕੋਲ ਆਓ, ਆਯੁਰਵੈਦਿਕ ਦਵਾਈ ਲਓ, ਹੋਮਿਓਪੈਥੀ ਦਵਾਈ ਲਓ, ਤੇ ਮਤਲਬ ਇਹ ਦਵਾਈ ਜਿਹੜੀ ਇਹ ਲੰਮਾ ਸਮਾਂ ਖਾਣੀ ਪੈਂਦੀ ਆ ਕਿ ਥੋੜ੍ਹੇ?
ਨਹੀਂ ਜੀ, ਹਰ ਕਿਸਮ ਦੀ ਬਿਮਾਰੀ ਦਾ ਇਲਾਜ ਹੈ। ਸਿਰ ਦਰਦ, ਜੋੜਾਂ ਦਾ ਦਰਦ, ਕੋਈ ਵੀ ਥਾਇਰਾਇਡ, ਹਾਰਟ ਡਿਜ਼ੀਜ਼, ਕੋਈ ਵੀ ਦਿਲ ਦੀ ਬਿਮਾਰੀ ਹੋਵੇ ਹੈ ਨਾ, ਉਹਦਾ ਇਲਾਜ।
ਹਾਂਜੀ,
ਇਹ ਪਹਿਲੇ ਹੁੰਦਾ ਸੀ ਕਿ ਬਹੁਤ ਲੰਬਾ ਸਮਾਂ ਖਾਣੀ ਪੈਂਦੀ ਹੈ, ਅੱਜ ਕੱਲ੍ਹ ਨਹੀਂ ਹੈ।
ਠੀਕ ਹੈ।
ਘਿਓ ਸਟਾਰਟ ਕਰੋ ਜੀ, ਘਿਓ ਤੇ ਤੇਲ। ਭਾਰ ਪੂਰ ਤਾਂ ਨਹੀਂ ਹੁੰਦਾ ਵਧਣਾ?
ਹਾਂਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਤੁਹਾਨੂੰ ਜੋ ਪਿੰਡ ਦਾ ਸਹਿਯੋਗ ਮਿਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਮੈਂ ਤੇ ਦਿਲੋਂ ਧੰਨਵਾਦ ਕਰਦਾ ਜੀ। ਮੈਂ 2012 ਦੇ ਵਿੱਚ ਪਿੰਡ ਖਾਰੇ ਵਿਖੇ ਆਪਦੀਆਂ ਸੇਵਾਵਾਂ ਨਿਭਾ ਰਿਹਾ ਅਤੇ ਮੈਨੂੰ ਪਹਿਲੇ ਦਿਨ ਤੋਂ ਹੀ ਪਿੰਡ ਦੇ ਵਾਸੀ, ਪੰਚ, ਸਰਪੰਚ ਵੱਲੋਂ ਦਿਲੋਂ ਹੀ ਮੈਂ ਉਹਨਾਂ ਦਾ ਧੰਨਵਾਦੀ ਰਿਹਾ, ਕਿਉਂਕਿ ਹੁੰਗਾਰਾ ਮੇਰੇ ਨੂੰ ਸ਼ੁਰੂ ਪਹਿਲੇ ਦਿਨ ਤੋਂ ਹੀ ਮਿਲਦਾ ਰਿਹਾ।
ਸੋ ਮੈਂ ਫਿਰ ਤੋਂ ਸਮੂਹ ਪਿੰਡ ਵਾਸੀਆਂ ਦਾ, ਪੰਚ ਸਰਪੰਚਾਂ, ਮੈਂਬਰਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਰ ਟਾਈਮ ਮੇਰਾ ਸਾਥ ਦਿੱਤਾ। ਭਾਵੇਂ ਮੈਂ ਆਯੁਰਵੈਦਿਕ ਕੈਂਪ ਲਗਾ ਰਿਹਾ ਜਾਂ ਡਿਸਪੈਂਸਰੀ ਪ੍ਰਤੀ ਮੈਨੂੰ ਜਦੋਂ ਵੀ ਕੋਈ ਜ਼ਰੂਰਤ ਹੁੰਦੀ ਹੈ ਤੇ ਪਿੰਡ ਵਾਸੀਆਂ, ਪੰਚ ਸਰਪੰਚਾਂ ਵੱਲੋਂ ਮੈਨੂੰ ਬਹੁਤ ਸਹਿਯੋਗ ਮਿਲਦਾ ਹੈ। ਮੈਂ ਦਿਲੋਂ ਧੰਨਵਾਦ ਕਰਦਾ।
ਕਈ ਵਾਰੀ ਹੁੰਦਾ ਵੀ ਆਪਾਂ ਲੰਮਾ ਸਮਾਂ ਵੀ ਇੱਕ ਪਿੰਡ ਦੇ ਵਿੱਚ ਆਪਾਂ ਨੂੰ ਵਧੀਆ ਸਹਿਯੋਗ ਮਿਲ ਰਿਹਾ, ਉੱਥੇ ਸੇਵਾਵਾਂ ਦੇ ਰਹੀਏ।
ਜੀ, ਜੀ।
ਵੀ ਕੀ ਚੀਜ਼ਾਂ ਕਹਿਣਾ ਚਾਹੋਗੇ ਵੀ ਤੁਸੀਂ ਲੰਮਾ ਸਮਾਂ ਕਿੰਨੇ ਕੁ ਹੋਰ ਸਾਲ ਮਤਲਬ ਸਾਡੇ ਪਿੰਡ ਦੇ ਵਿੱਚ ਸੇਵਾਵਾਂ ਦੇਣੀਆਂ ਚਾਹੁੰਦੇ ਹੋ?
ਦੇਖੋ ਜੀ, ਇਹ ਤਾਂ ਪਰਮਾਤਮਾ ਵਾਹਿਗੁਰੂ ਹੀ ਜਾਣਦਾ, ਜਿੰਨਾ ਚਿਰ ਦਾਣਾ ਪਾਣੀ ਇਸ ਪਿੰਡ ਦਾ ਲਿਖਿਆ ਅਸੀਂ ਓਨਾ ਚਿਰ ਆਉਂਦੇ ਰਵਾਂਗੇ। ਬਾਕੀ ਮੁਲਾਜ਼ਮ ਜਿਹੜਾ ਹੁੰਦਾ ਜੀ, ਉਹਨੂੰ ਜਿੱਥੇ ਸਰਕਾਰ ਵੱਲੋਂ ਅਪੁਆਇੰਟ ਕੀਤਾ ਜਾਂਦਾ ਜਾਂ ਭੇਜਿਆ ਜਾਂਦਾ, ਉੱਥੇ ਹੀ ਆਪਦੀਆਂ ਸੇਵਾਵਾਂ ਦਿੰਦਾ। ਮੈਂ ਹਾਂ ਤਨ ਮਨ ਧਨ ਤੋਂ ਆਪਦੀ ਸ਼ੁਰੂ ਤੋਂ ਹੀ ਇੱਥੇ ਪਿੰਡ ਖਾਰੇ ਵਿਖੇ ਆਪਦੀਆਂ ਸੇਵਾਵਾਂ ਦੇ ਰਿਹਾ ਜਾਂ ਦਿੰਦਾ ਰਹਾਂਗਾ। ਧੰਨਵਾਦ।
ਠੀਕ ਹੈ ਜੀ। ਸਾਰੇ ਡਾਕਟਰ ਸਾਹਿਬਾਨਾਂ ਨੇ ਬਹੁਤ ਵਧੀਆ ਆਪ ਆਪਣੇ ਵਿਚਾਰ ਦਿੱਤੇ ਆ। ਪਿੰਡ ਦੀਆਂ ਪੰਚਾਇਤਾਂ ਦੇ ਵਿੱਚ ਵੀ ਬਹੁਤ ਵੱਡਾ ਜੋ ਇਹਨਾਂ ਦਾ ਸਹਿਯੋਗ ਆ, ਪਿੰਡ ਨਗਰ ਦਾ ਸਹਿਯੋਗ ਆ, ਅਤੇ ਇਹਨਾਂ ਨੇ ਬਹੁਤ ਵਧੀਆ ਆਪਣੇ ਵਿਚਾਰ ਦਿੱਤੇ।
ਗੋਲੀਆਂ ਜਿਹੜੀਆਂ ਹੈਗੀਆਂ ਜੀ, ਸੁਬਾਹ ਸ਼ਾਮ ਖਾਣੀਆਂ ਫਰੀ ਵਾਸਤੇ ਆ।
ਬਹੁਤ ਵਧੀਆ ਇੱਥੇ ਜੋ ਕੈਂਪ ਲਗਾਇਆ ਗਿਆ ਅਤੇ ਡਾਕਟਰ ਸਾਹਿਬਾਨਾਂ ਦਾ ਵੀ ਧੰਨਵਾਦ।
2 ਦਿਨ ਤੋਂ ਬਾਅਦ ਤਾਜ਼ੇ ਪਾਣੀ ਨਾਲ ਖਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਪੀਣ ਵਾਲੀ ਜਿਹੜੀ ਹੈਗੀ ਹੈ, ਲੈ ਕੇ।